ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿਓਰ ਕਾਟਨ ਦੇ ਵਿੱਚ ਰਹਿਣਗੇ, ਹੈਂਡ ਬਲੌਕ ਪ੍ਰਿੰਟਿੰਗ ਰਹੂਗੀ, ਵਾਇਲ ਕਾਟਨ ਦਾ ਦੁਪੱਟਾ ਆਊਗਾ ਤੇ ਕਾਟਨ ਦੀ ਹੀ ਬਾਟਮ ਰਹੇਗੀ। ਰੇਟ ਰਹੂਗਾ ਨੌਂ ਸੌ ਨੜਿੰਨਵੇਂ ਰੁਪਏ, ਫ੍ਰੀ ਸ਼ਿਪਿੰਗ ਰਹੂਗੀ। ਇਹ ਵਾਲੇ ਸੂਟਾਂ ਦੇ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਆ। ਪਿਓਰ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਰਹੇਗੀ। ਦੁਪੱਟਾ ਪਿਓਰ ਮਲ ਕਾਟਨ ਦੇ ਵਿੱਚ ਆਊਗਾ, ਔਰਗੈਂਜਾ ਦੀ ਡਿਟੇਲਿੰਗ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ। ਬਾਟਮ ਵੀ ਪਿਓਰ ਕਾਟਨ ਦੀ ਰਹੂਗੀ। ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਆ। ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਪਿਓਰ ਕਾਟਨ ਦੇ ਵਿੱਚ ਇਹ ਸੂਟ ਆਉਣਗੇ, ਕਰੋਸ਼ੀਆ ਲੇਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੈ, ਬਲੌਕ ਪ੍ਰਿੰਟਿੰਗ ਰਹੂਗੀ। ਬੜੀ ਪਿਆਰੀ ਲੁੱਕ ਦੇ ਵਿੱਚ ਇਹ ਵਾਲੇ ਸੂਟ ਹੈਗੇ ਆ। ਸ਼ਰਟ ਪਿਓਰ ਕਾਟਨ ਚ ਰਹੂਗੀ, ਪੈਚ ਵਰਕ ਨੈਕ ਤੇ ਦਿੱਤਾ ਹੋਇਆ, ਅਜਰਕ ਪ੍ਰਿੰਟ ਰਹੂਗਾ। ਢਾਈ ਮੀਟਰ ਸ਼ਰਟ, ਦੋ ਪੱਚੀ ਬਾਟਮ ਦਾ ਕੱਪੜਾ ਮਿਲੇਗਾ ਤੇ ਦੁਪੱਟਾ ਵੀ ਦੋ ਪੱਚੀ ਹੀ ਰਹੂਗਾ। ਦੁਪੱਟਾ ਕਾਟਨ ਦੇ ਵਿੱਚ ਐਪਲੀਕ ਵਰਕ ਵਾਲਾ ਰਹੂਗਾ। ਨੌਂ ਕਾਟਨ ਸਿਲਕ ਦੇ ਵਿੱਚ ਜਰੀ ਵੀਵਿੰਗ ਵਾਲੇ ਸੂਟ ਰਹਿਣਗੇ। ਦੁਪੱਟਾ ਵੀ ਕਾਟਨ ਸਿਲਕ ਦੇ ਵਿੱਚ ਆਊਗਾ ਜਰੀ ਵੀਵਿੰਗ ਵਾਲਾ ਤੇ ਬਾਟਮ ਹੈ ਜਿਹੜੀ ਪਲੇਨ ਰਹੂਗੀ ਸਿਲਕ ਦੇ ਵਿੱਚ। ਸਿਲਕ ਕਾਟਨ ਦੇ ਵਿੱਚ ਇਹਦਾ ਜਿਹੜਾ ਫੈਬਰਿਕ ਹੈ ਤੁਹਾਨੂੰ ਢਾਈ ਢਾਈ ਮੀਟਰ ਮਿਲੇਗਾ। ਬੜੀ ਪਿਆਰੀ ਲੁੱਕ ਦੇ ਵਿੱਚ ਕਾਟਨ ਦੇ ਵਿੱਚ ਸੂਟ ਆਉਣਗੇ। ਲਾਨ ਕਾਟਨ ਫੈਬਰਿਕ ਰਹੂਗਾ, ਬਾਟਿਕ ਪ੍ਰਿੰਟ ਰਹੂ, ਹੈਂਡ ਐਮਬ੍ਰਾਇਡਰੀ ਰਹੂਗੀ ਨੈਕ ਦੇ ਉੱਪਰ ਸੀਕੁਐਂਸ ਵਰਕ ਦੇ ਨਾਲ। ਢਾਈ ਢਾਈ ਮੀਟਰ ਇਹ ਤੁਹਾਨੂੰ ਸਾਰਾ ਫੈਬਰਿਕ ਮਿਲੂਗਾ। ਮਲ ਕਾਟਨ ਦਾ ਦੁਪੱਟਾ। ਕਲਰ ਇਹਦੇ ਵਿੱਚ ਇੱਕ ਤੋਂ ਇੱਕ ਜ਼ਿਆਦਾ ਸੋਹਣੇ, ਬੜੀ ਪਿਆਰੀ ਲੁੱਕ ਦੇ ਵਿੱਚ ਨਿਊ ਨਿਊ ਕਲਰ ਹੈ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਤਾਂ ਤੁਸੀਂ ਇਸ ਨੰਬਰ ਤੇ ਜਾ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਕਿਸੇ ਵੀ ਸੂਟ ਦੀ ਤੁਹਾਡੀ ਕੋਈ ਕੁਐਰੀ ਹੋਵੇ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਇਹ ਕਾਟਨ ਦੇ ਵਿੱਚ ਰਹਿਣਗੇ, ਕਾਟਨ ਪ੍ਰਿੰਟਡ ਸੂਟ ਰਹਿਣਗੇ, ਨਾਲ ਐਮਬ੍ਰਾਇਡਰੀ ਵੀ ਮਿਲੂਗੀ। ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਆਊਗਾ, ਕਾਟਨ ਦੀ ਹੀ ਬਾਟਮ ਰਹੇਗੀ। ਨੌਂ ਸੌ ਨੜਿੰਨਵੇਂ ਰੁਪਏ ਇਹਨਾਂ ਦਾ ਰੇਟ ਰਹੂਗਾ। ਹਰ ਰੋਜ਼ ਤੁਹਾਡੇ ਲਈ ਨਵੀਂ ਨਵੀਂ ਵੈਰਾਈਟੀ ਲੈ ਕੇ ਆਉਂਦੇ ਹਾਂ। ਦੋ ਤਿੰਨ ਦਿਨ ਆਪਾਂ ਵੀਡੀਓ ਨਹੀਂ ਪਾ ਸਕੇ ਘਰ ਦੇ ਵਿੱਚ ਕੰਮ ਹੋਣ ਕਰਕੇ, ਤੇ ਹੁਣ ਆਪਣੀ ਜਿਹੜੀ ਵੀਡੀਓ ਰੈਗੂਲਰ ਆਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਇਹ ਮਾਲ ਕਾਟਨ ਦੇ ਵਿੱਚ ਸੂਟ ਰਹਿਣਗੇ ਹੈਂਡ ਮੁਕੈਸ਼ ਦੇ ਨਾਲ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਇਹ। ਮਾਲ ਕਾਟਨ ਦਾ ਹੀ ਸੇਮ ਦੁਪੱਟਾ ਰਹੂਗਾ। ਪਲੇਨ ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ। ਢਾਈ ਢਾਈ ਮੀਟਰ ਇਹ ਫੈਬਰਿਕ ਮਿਲੇਗਾ। ਬਾਟਮ, ਦੁਪੱਟਾ ਤੇ ਸ਼ਰਟ ਦਾ ਜਿਹੜਾ ਫੈਬਰਿਕ ਆ ਉਹ ਢਾਈ ਢਾਈ ਮੀਟਰ ਰਹੂਗਾ। ਰੇਟ ਰਹੂਗਾ ਦੋ ਸੌ ਦੋ ਹਜ਼ਾਰ ਪੰਜਾਹ ਰੁਪਏ। ਇਹ ਪ੍ਰਿੰਟਡ ਸੂਟ ਰਹਿਣਗੇ। ਪ੍ਰਿੰਟਡ ਕਾਟਨ ਦੇ ਵਿੱਚ ਸ਼ਰਟ ਰਹੂਗੀ, ਪਿਓਰ ਕਾਟਨ ਦੇ ਵਿੱਚ ਬਾਟਮ ਵੀ ਪ੍ਰਿੰਟਡ ਰਹੂਗੀ ਤੇ ਦੁਪੱਟਾ ਵੀ ਕਾਟਨ ਦੇ ਵਿੱਚ ਹੀ ਪ੍ਰਿੰਟਡ ਰਹੂਗਾ। ਬੜੀ ਹੀ ਐਲੀਗੈਂਟ ਲੁੱਕ ਦੇ ਵਿੱਚ ਬਾਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਰਹੂਗਾ। ਕਲਰ ਇਹਦੇ ਵਿੱਚ ਬੜੇ ਹੀ ਨਵੇਂ ਨਵੇਂ ਕਲਰ ਆਏ ਆ। ਬਾਰਾਂ ਸੌ ਪੰਜਾਹ ਰੁਪਏ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ।
ਇਹ ਕਾਟਨ ਦੇ ਵਿੱਚ ਆਉਣਗੇ, ਸੌਫਟ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਮਿਲੂਗੀ ਤੇ ਦੁਪੱਟਾ ਮਿਲੂਗਾ। ਸ਼ਰਟ ਦੇ ਉੱਪਰ ਨਾਟ ਵਰਕ ਕੀਤਾ ਹੋਇਆ, ਬੈਕ ਵੀ ਇਹਦੀ ਪ੍ਰਿੰਟਡ ਰਹੂਗੀ, ਬਾਟਮ ਗੁੱਡ ਕੁਆਲਿਟੀ ਦੇ ਵਿੱਚ ਰਹੂਗੀ ਕਾਟਨ ਦੀ, ਦੁਪੱਟਾ ਵੀ ਕਾਟਨ ਦੇ ਵਿੱਚ ਹੀ ਰਹੂਗਾ ਪ੍ਰਿੰਟਡ। ਪਿਓਰ ਕਾਟਨ ਦੇ ਵਿੱਚ ਇਹ ਫਰੰਟ ਆਰੀ ਵਰਕ ਕੀਤਾ ਹੋਇਆ, ਦੁਪੱਟਾ ਵੀ ਕਾਟਨ ਦਾ ਤੇ ਬਾਟਮ ਵੀ ਕਾਟਨ ਦੀ ਹੀ ਰਹੇਗੀ। ਇਹ ਬਹੁਤ ਹੀ ਵਧੀਆ ਡੀਲ ਦੇ ਵਿੱਚ ਆਇਆ ਸੂਟ, ਜਾਰਜਟ ਦੇ ਵਿੱਚ ਰਹਿਣਗੇ, ਪਾਰਟੀ ਵੇਅਰ, ਸਾਰਾ ਪਰਲ ਵਰਕ ਦਾ ਇਹਦੇ ਉੱਪਰ ਫਰੰਟ ਤੇ ਕੰਮ ਕੀਤਾ ਹੋਇਆ ਤੇ ਦੁਪੱਟੇ ਦੇ ਉੱਪਰ ਵੀ ਸਾਰਾ ਪਰਲ ਵਰਕ ਦਾ ਕੰਮ ਆਊਗਾ। ਇਹ ਔਰਗੈਂਜਾ ਦੇ ਵਿੱਚ ਰਹਿਣਗੇ, ਇੰਪੋਰਟਡ ਔਰਗੈਂਜਾ, ਹੈਂਡ ਵਰਕ ਦੇ ਵਿੱਚ ਸੂਟ ਰਹਿਣਗੇ, ਸਾਰੇ ਪ੍ਰਿੰਟ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ। ਗੁੱਡ ਕੁਆਲਿਟੀ ਦੀ ਸ਼ੈਂਟੂਨ ਦੀ ਇਹਦੀ ਬਾਟਮ ਰਹੇਗੀ, ਦੁਪੱਟਾ ਸ਼ਿਫੋਨ ਦਾ ਰਹੇਗਾ ਪ੍ਰਿੰਟਡ। ਬੜੀ ਪਿਆਰੀ ਲੁੱਕ ਦੇ ਵਿੱਚ ਕਲਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ, ਸਾਰੇ ਸਰਦਾਰੀ ਕਲਰ ਹੈ। ਸਿੰਪਲ ਤੇ ਸੋਬਰ ਜਿਹੀ ਆਈਟਮ ਹੈ, ਬਹੁਤ ਸੋਹਣੀ ਲੁੱਕ ਦੇ ਵਿੱਚ ਔਰਗੈਂਜਾ ਦੇ ਵਿੱਚ ਸੂਟ ਰਹਿਣਗੇ। ਸੁਪਰ ਸੈਲਰ ਆਰਟੀਕਲ ਹੈ ਇਹ, ਪਿਓਰ ਕਾਟਨ ਦੇ ਵਿੱਚ ਬੁੱਟੀ ਵਾਲੀ ਸ਼ਰਟ ਰਹੇਗੀ, ਮੈਚਿੰਗ ਸੂਟ ਰਹਿਣਗੇ, ਸ਼ਰਟ ਤੇ ਦੁਪੱਟਾ, ਸ਼ਰਟ ਤੇ ਬਾਟਮ ਰਹੇਗੀ, ਸੈਲਫ ਪ੍ਰਿੰਟਡ ਬਾਟਮ ਆਏਗੀ, ਏ ਗ੍ਰੇਡ ਕੁਆਲਿਟੀ ਰਹੂਗੀ, ਗਿਆਰਾਂ ਸੌ ਪੰਜਾਹ ਰੁਪਏ ਇਹਨਾਂ ਦਾ ਰੇਟ ਹੋਊਗਾ। ਆਹ ਵੀ ਸੂਟ ਬਹੁਤ ਸੋਹਣਾ, ਸੁਪਰ ਸੇਲ ਆਈਟਮ ਹੈ, ਇਹ ਵੀ ਪਿਓਰ ਕਾਟਨ ਦੇ ਵਿੱਚ ਚੌਦਾਂ ਸੌ ਰੁਪਏ ਦੇ ਵਿੱਚ ਚਾਰ ਕਲਰ ਰਹਿਣਗੇ ਇਹਦੇ। ਫੈਂਸੀ ਇਹਦੇ ਉੱਪਰ ਆਰੀ ਵਰਕ ਕੀਤਾ ਹੋਇਆ ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ। ਪਿਓਰ ਕਾਟਨ 'ਚ ਡਿਜੀਟਲ ਪ੍ਰਿੰਟ ਰਹੂਗਾ ਸਾਰਾ, ਫੁੱਲ ਫਰੰਟ ਹੈ ਜਿਹੜਾ ਸ਼ਰਟ ਦਾ ਆਰੀ ਵਰਕ ਕੀਤਾ ਹੋਇਆ, ਪਿਓਰ ਕਾਟਨ ਦੀ ਬਾਟਮ ਆਏਗੀ ਪਲੇਨ ਤੇ ਦੁਪੱਟਾ ਸ਼ਿਫੋਨ ਦੇ ਵਿੱਚ ਰਹੂਗਾ। ਪਿਓਰ ਕਾਟਨ ਦੇ ਵਿੱਚ ਇਹ ਸਰਪਲਸ ਕਾਟਨ ਦੇ ਵਿੱਚ ਰਹਿਣਗੇ, ਕੁਆਲਿਟੀ ਬਹੁਤ ਹੀ ਵਧੀਆ। ਬੜੇ ਪੰਨੇ ਦੇ ਵਿੱਚ ਸੂਟ ਮਿਲੇਗਾ, ਸਾਢੇ ਤਿੰਨ ਮੀਟਰ ਪੈਚ ਵਰਕ ਲਗਾ ਕੇ ਘੇਰੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ, ਟੈਬੀ ਲਾਈਨਿੰਗ ਦੇ ਵਿੱਚ ਇਹਦਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਰਹੂਗਾ ਪੈਚ ਵਰਕ ਵਾਲਾ। ਅੱਠ ਸੌ ਪੰਜਾਹ ਰੁਪਏ ਇਹਨਾਂ ਦਾ ਰੇਟ ਹੋਊਗਾ ਤੇ ਇਹ ਬਹੁਤ ਹੀ ਜਲਦੀ ਤੁਹਾਡੇ ਘਰ ਤੱਕ ਪਹੁੰਚੇਗਾ। ਇਹ ਵਾਲਾ ਜਿਹੜਾ ਸੂਟ ਹੈ, ਇਹਦੀ ਜਿਹੜੀ ਅਰਾਈਵਿੰਗ ਆ ਉਹ ਬਹੁਤ ਜਲਦੀ ਪਹੁੰਚੇਗੀ। ਪਿਓਰ ਕਾਟਨ ਦੇ ਵਿੱਚ ਆਲ ਓਵਰ ਸੂਟ ਰਹੂਗਾ, ਪ੍ਰਿੰਟਡ ਸ਼ਰਟ ਰਹੂਗੀ, ਬਾਰਡਰ ਦੇ ਉੱਪਰ ਵਰਕ ਕੀਤਾ ਹੋਇਆ, ਦੁਪੱਟਾ ਕੋਟਾ ਡੋਰੀਆ ਦਾ ਰਹੂਗਾ ਪੈਚ ਵਰਕ ਵਾਲਾ। ਆਲ ਓਵਰ ਪਿਓਰ ਕਾਟਨ ਦੇ ਵਿੱਚ ਇਹ ਵੀ ਸੂਟ ਰਹਿਣਗੇ, ਦੁਪੱਟਾ ਕੋਟਾ ਦੇ ਵਿੱਚ ਰਹੂਗਾ ਪੈਚ ਵਰਕ ਵਾਲਾ। ਸੱਤ ਸੌ ਪਚਾਨਵੇਂ ਰੁਪਏ ਇਹਨਾਂ ਦਾ ਰੇਟ ਹੋਊਗਾ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਤੇ ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਬਹੁਤ ਸਾਰੀਆਂ ਭੈਣਾਂ ਦੇ ਆਰਡਰ ਹਰ ਰੋਜ਼ ਆਉਂਦੇ, ਤੇ ਤੁਹਾਨੂੰ ਵੀ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਵੀ ਆਪਣਾ ਜਿਹੜਾ ਆਰਡਰ ਆ ਬੁੱਕ ਕਰ ਸਕਦੇ ਹੋ। ਬੁੱਕ ਕਰਨ ਲਈ ਨੰਬਰ ਆਪਣਾ ਚੱਲ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਕੋਈ ਕਲੈਕਸ਼ਨ ਮਿਸ ਨਾ ਹੋ ਜਾਵੇ। ਬੜੀ ਪਿਆਰੀ ਕਲੈਕਸ਼ਨ ਹੁੰਦੀ ਹੈ ਆਪਣੇ ਕੋਲੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।